ਲੋਕ ਸਭਾ ਚੋਣਾਂ ਦੇ ਚਲਦਿਆਂ ਪੁਲਿਸ ਵੱਲੋਂ ਕੀਤੀ ਵਾਹਨਾਂ ਦੀ ਚੈਕਿੰਗ। ਰੋਪੜ ਦੇ ਕਾਲਜ ਰੋਡ ਵਿਖੇ ਪੁਲਿਸ ਵੱਲੋਂ ਵਿਸ਼ੇਸ਼ ਨਾਕਾਬੰਦੀ ਕਰਕੇ ਸ਼ੱਕੀ ਵਾਹਨਾਂ ਨੂੰ ਚੈੱਕ ਕੀਤਾ ਗਿਆ ਅਤੇ ਜਿਹੜੇ ਵਾਹਨਾਂ ਦੇ ਸ਼ੀਸ਼ੇ ਅਤੇ ਕਾਲੇ ਜਾਲੀਆਂ ਲਗਾਈਆਂ ਹੋਈਆਂ ਸੀ, ਉਹਨਾਂ ਦੇ ਚਲਾਨ ਵੀ ਕੀਤੇ ਗਏ। ਕਾਰਾਂ ਦੀਆਂ ਡਿੱਗੀਆਂ ਚੈੱਕ ਕੀਤੀਆਂ ਗਈਆਂ ਅਤੇ ਜਿਸ ਨੂੰ ਗਲਤ ਪਾਇਆ ਗਿਆ, ਉਹਨਾਂ ਦੇ ਚਲਾਨ ਵੀ ਕੀਤੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਟੀ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਡੇਲੀ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਸ਼ਹਿਰ ਦੇ ਵਿੱਚ ਜੋ ਵੀ ਵਹੀਕਲ ਚੱਲਦੇ ਹਨ, ਉਹਨਾਂ ਦੀਆਂ ਨੰਬਰ ਪਲੇਟਾਂ ਅਤੇ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਜੇਕਰ ਗਲਤ ਪਾਏ ਜਾਂਦੇ ਹਨ ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਲਾਇਆ ਗਿਆ ਉਹਦੇ ਬਾਰੇ।
ਇਹ ਅਸੀਂ ਇਲੈਕਸ਼ਨਾਂ ਦੇ ਸੰਬੰਧ ਵਿੱਚ ਨਾਕਾ ਲਾਇਆ ਹੋਇਆ ਜੀ। ਡੇਲੀ ਅਸੀਂ ਨਾਕਾਬੰਦੀ ਕਰਦੇ ਹਾਂ ਸ਼ਾਮ ਨੂੰ ਅਲੱਗ-ਅਲੱਗ ਜਗ੍ਹਾ ਤੇ, ਤੇ ਅੱਜ ਅਸੀਂ ਇੱਥੇ ਕਾਲਜ ਰੋਡ ਤੇ ਨਾਕਾ ਲਾਇਆ ਹੋਇਆ ਤੇ ਅਸੀਂ ਗੱਡੀਆਂ ਦੀ ਚੈਕਿੰਗ ਕਰ ਰਹੇ ਹਾਂ। ਮੋਸਟ ਪ੍ਰੋਬਬਲੀ ਅਸੀਂ ਚੈੱਕ ਕਰ ਰਹੇ ਹਾਂ ਕੋਈ ਵੈਪਨਸ ਜਾਂ ਸ਼ਰਾਬ ਦੀ ਕੋਈ ਤਸਕਰੀ ਟਾਈਪ ਦੀ, ਅਸੀਂ ਉਹਦੀ ਰਿਗਾਰਡਿੰਗ ਚੈਕਿੰਗ ਕਰ ਰਹੇ ਹਾਂ।
ਹਜੇ ਤੱਕ ਕਿੰਨੇ ਚਲਾਨ ਹੋ ਗਏ?
ਹਜੇ ਤੱਕ ਮੇਰੇ ਕੋਲ ਚਾਰ ਚਲਾਨ ਹੋ ਚੁੱਕੇ ਨੇ ਜੀ।
ਸਰ, ਗੱਡੀਆਂ ਦੀਆਂ ਗੱਡੀਆਂ ਨੇ ਜਾਲੀਆਂ ਲਾਈਆਂ ਹੋਈਆਂ ਜੀ, ਉਹਦਾ ਵੀ ਚਲਾਨ ਕਰ ਰਹੇ ਹੋ? ਕੀ ਕਰ ਰਹੇ ਹੋ?
ਬਿਲਕੁਲ ਜੀ, ਬਿਲਕੁਲ, ਅਸੀਂ ਉਹਨਾਂ ਦਾ ਚਲਾਨ ਕਰ ਰਹੇ ਹਾਂ। ਸਾਡਾ ਫੋਕਸ ਉਹਨਾਂ ਤੇ ਹੀ ਹੈ ਕਿ ਉਹਨਾਂ ਚੀਜ਼ਾਂ ਗੱਡੀਆਂ ਦੇ ਵਿੱਚ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ, ਕੋਈ ਇਲੀਗਲ ਚੀਜ਼ ਟਰੈਵਲ ਨਾ ਕਰਾਈ ਜਾ ਸਕੇ।
ਟ੍ਰਿਪਲ ਰਾਈਡ ਤੇ ਅਮ,
ਟ੍ਰਿਪਲ ਰਾਈਡਿੰਗ ਤੇ ਵੀ ਸਾਡਾ ਫੋਕਸ ਹੈਗਾ ਜੀ।
ਜਿਹੜੇ ਪਟਾਕੇ ਮਾਰਦੇ ਉਹਦੇ ਬਾਰੇ?
ਉਹ ਸਰ ਹਜੇ ਤੱਕ ਸਾਡੇ ਕੋਲ ਇੱਥੇ ਕੋਈ ਨਹੀਂ ਆਇਆ ਹੈਗਾ ਤੇ ਜਿਵੇਂ ਕੋਈ ਆਊਗਾ, ਅਸੀਂ ਡੈਫੀਨਿਟਲੀ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਲੋਕ ਸਭਾ ਚੋਣਾਂ ਦੇ ਚਲਦਿਆਂ ਪੁਲਿਸ ਵੱਲੋਂ ਕੀਤੀ ਵਾਹਨਾਂ ਦੀ ਚੈਕਿੰਗ।